ਸੋ Bibi Jagir Kaur ਸਾਡੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚੋਂ ਅੱਜ ਅਹਿਮ ਮੀਟਿੰਗ ਜਿਹੜੀ ਕਿ ਕੀਤੀ ਜਾ ਰਹੀ ਹੈ। ਬੀਬੀ ਜੀ, ਅਹਿਮ ਮੀਟਿੰਗ ਹੈ, ਇਸ ਮੀਟਿੰਗ ਦੇ ਏਜੰਡੇ ਕੀ ਨੇ?
ਏਜੰਡਾ ਤੇ ਇਹੀ ਹੈ ਕਿ ਕੱਲ ਦੇ ਜੋ ਹਾਲਾਤ ਹੋਏ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇੱਕ ਤੇ ਸਾਨੂੰ ਥੋੜੇ ਜਿਹਾ ਰਾਹਤ ਇਹ ਮਹਿਸੂਸ ਹੋਈ ਹੈ ਕਿ ਸਾਡੀ ਕੌਮ ਦਾ ਇੱਕ ਸਰਵਉੱਚ ਅਦਾਲਤ ਜਿਹਨੂੰ ਅਸੀਂ ਕਹਿੰਦੇ ਆ, ਉਸ ਦੀ ਹੋਂਦ ਦੁਨੀਆ ਦੇ ਸਾਹਮਣੇ ਪ੍ਰਗਟ ਹੋਈ। ਜਿਹੜੇ ਲੋਕ ਕਹਿੰਦੇ ਸੀ ਨਾ ਸ਼੍ਰੀ ਅਕਾਲ ਤਖਤ ਨੂੰ ਕੋਈ ਮੰਨਦਾ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਕੁਝ ਕਰ ਨਹੀਂ ਸਕਦਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਜਿਹੜੀ ਸੀ ਉਹ ਲੋਕਾਂ 'ਚ ਪਤਾ ਲੱਗ ਗਈ, ਕਿਉਂਕਿ ਉਹ ਸੰਦੇਸ਼ ਵੀ ਦਿੰਦੇ ਆ, ਤਖਤ ਤੋਂ ਆਦੇਸ਼ ਵੀ ਜਾਰੀ ਕਰਦੇ ਆ ਤੇ ਉਹ ਸਜ਼ਾ ਵੀ ਦੇ ਸਕਦੇ ਆ। ਕੋਈ ਪੰਥਕ ਰਵਾਇਤਾਂ ਨੂੰ, ਪੰਥਕ ਮਰਿਆਦਾ ਨੂੰ ਤੇ ਸਿੱਖ ਸਿਧਾਂਤਾਂ ਨੂੰ ਉਹਨਾਂ ਨੇ ਮੁੱਖ ਰੱਖ ਕੇ ਜੋ ਫੈਸਲਾ ਕੀਤਾ, ਸਾਡੇ ਵਾਸਤੇ ਇੱਕ ਗੱਲ ਇਹ ਤਸੱਲੀ ਹੈ ਕਿ ਉਹਨਾਂ ਨੇ ਪੰਥਕ ਰਵਾਇਤਾਂ ਨੂੰ ਤੇ ਪੰਥਕ ਮਰਿਆਦਾ ਨੂੰ ਨੇ ਕਾਇਮ ਰੱਖਿਆ।
ਤਾਂ ਤਨਖਾਹੀਆ ਕਰਾਰ ਦੇਣਾ, ਉਸ ਤੋਂ ਬਾਅਦ ਜਿਹੜੀਆਂ ਪਾਵਰਾਂ ਟੈਕਨੀਕਲ ਤੌਰ ਤੇ ਭੂੰਦੜ ਸਾਹਿਬ ਨੂੰ ਦੇ ਦੇਣੀਆਂ, ਤੁਹਾਨੂੰ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਿਸ ਤਰੀਕੇ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ, ਵਿਧੀ ਵਿਧਾਨ ਜਿਹੜਾ ਕਿ ਹੈ ਉਹਦੇ ਅਨੁਸਾਰ?
ਵਿਧੀ ਵਿਧਾਨ ਤੇ ਇਹ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦਾ ਉਸ ਮਹਾਨ ਸੰਸਥਾ ਦਾ ਕੋਈ ਪ੍ਰਧਾਨ ਬਣ ਹੀ ਨਹੀਂ ਸਕਦਾ, ਨਾ ਪਤਿਤ ਨਾ ਤਨਖਾਹੀਆ। ਉਹਨੂੰ ਇਮੀਡੀਏਟ ਪੰਜਾਂ ਮਿੰਟਾਂ ਵਿੱਚ ਉਹਨੂੰ ਅਸਤੀਫਾ ਦੇਣਾ ਬਣਦਾ। ਪਰ ਅਫਸੋਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਪ੍ਰਧਾਨ, ਮੈਂ ਤਾਂ ਸਮਝੀ ਸ਼ਾਇਦ ਉਹਨੇ, ਕਿਉਂਕਿ ਆਟੋਮੈਟਿਕਲੀ ਸਮਝੋ ਹੁਣ ਪ੍ਰਧਾਨ ਨਹੀਂ, ਉਹਨੇ ਅੱਜ ਵੀ ਨਹੀਂ ਮਹਿਸੂਸ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜੋ ਆਇਆ ਉਹਨੂੰ ਮੈਨੂੰ ਮੰਨਣਾ ਚਾਹੀਦਾ। ਅਜੇ ਵੀ ਅਵਗਿਆ ਕਰ ਰਹੇ ਆ, ਨਾ ਉਹ ਕਿਸੇ ਦੀ ਮੀਟਿੰਗ ਕਰ ਸਕਦੇ ਆ। ਪੰਥਕ ਸਫਾਂ ਚੋਂ ਇਸ ਵੇਲੇ ਉਹ ਬਾਹਰ ਹੈ। ਜਿਹੜਾ ਵਿਅਕਤੀ ਪੰਥਕ ਸਫਾਂ ਚੋਂ ਹੀ ਬਾਹਰ ਹੋ ਜੇ, ਉਹਨੂੰ ਪ੍ਰਧਾਨ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ। ਪਰ ਦੇਖੋ ਤੁਸੀਂ ਹੈਰਾਨੀ ਦੀ ਗੱਲ ਕਿ ਪ੍ਰਧਾਨਗੀ ਦੀ ਕੁਰਸੀ ਕਿਉਂ ਉਹਨਾਂ ਨੂੰ ਇੰਨੀ ਪਿਆਰੀ ਲੱਗਦੀ ਹੈ, ਕਿਉਂ ਨਹੀਂ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਅੱਜ ਵੀ ਹੁਕਮ ਮੰਨ ਰਹੇ। ਮੈਂ ਤੇ ਇਹ ਬੇਨਤੀ ਕਰਾਂਗੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਤੁਸੀਂ ਕਮ ਸੇ ਕਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਤੇ ਲੋਕਾਂ ਵਿੱਚ ਪ੍ਰਗਟ ਕਰੋ। ਜਿਹੜੀ ਗੱਲ ਦਾ ਉਹਨਾਂ ਨੇ ਹਦਾਇਤ ਕੀਤੀ ਹੈ ਤੁਸੀਂ ਉਹਨੂੰ ਮੰਨ ਤੇ ਲਓ। ਜਦੋਂ ਤੁਹਾਡੇ ਨਾਲ ਕੋਈ ਤਾਲਮੇਲ ਨਹੀਂ ਕਰ ਸਕਦਾ, ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕਰ ਸਕਦਾ, ਤੁਸੀਂ ਕਿਤੇ ਜਾ ਨਹੀਂ ਸਕਦੇ, ਤੁਸੀਂ ਕਿਤੇ ਮੀਟਿੰਗ ਨਹੀਂ ਕਰ ਸਕਦੇ। ਈਵਨ ਤੁਸੀਂ ਇਹ ਦੇਖੋ, ਗੁਰਦੁਆਰਾ ਸਾਹਿਬ 'ਚ ਜੋ ਮੱਥਾ ਟੇਕਣ ਜਾਂਦੇ ਆ ਜਾ ਸਕਦੇ, ਚਲੋ ਗੁਰਦੁਆਰੇ 'ਚ ਕੋਈ ਰੋਕ ਨਹੀਂ ਸਕਦਾ, ਪਰ ਗੁਰਦੁਆਰਾ ਸਾਹਿਬ 'ਚ ਸੰਗਤ 'ਚ ਬੋਲ ਨਹੀਂ ਸਕਦੇ। ਫਿਰ ਉਹਦੀ ਅਰਦਾਸ ਨਹੀਂ ਗੁਰਦੁਆਰੇ 'ਚ ਹੋ ਸਕਦੀ ਜਦ ਤੱਕ ਉਹ ਤਨਖਾਹੀਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਨਹੀਂ ਸਕਦਾ ਜਦ ਤੱਕ ਤਨਖਾਹੀਆ। ਹੁਣ ਇਹ ਤੋਂ ਵੱਡੀ ਸਜ਼ਾ ਕੀ ਹੁੰਦੀ?
ਗਲ 'ਚ ਪੱਲਾ ਪਾ ਕੇ ਬੁਲਾਇਆ ਹੈ ਉੱਥੇ।
ਨਹੀਂ, ਉਹ ਤੇ ਇਹ ਇਹ ਜਾਣ ਕੇ ਨਹੀਂ, ਉਹ ਤੇ ਆਪਣੀ ਸਪਸ਼ਟੀਕਰਨ ਦੇ ਕੇ ਆਏ ਸੀ ਵੀ ਮੈਂ ਸਾਰੀਆਂ ਗਲਤੀਆਂ ਕੀਤੀਆਂ, ਤਾਂ ਹੀ ਉਹ ਗਲਤੀਆਂ ਨੂੰ ਉਹਨਾਂ ਕਿਹਾ ਕਿ ਸਾਰੇ ਗੁਨਾਹ ਨੇ।
ਹੂੰ
ਦੇਖੋ, ਇਹ ਤਿੰਨ ਗੱਲਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਉਹਨੇ ਕਿਹਾ ਕਿ ਵੱਡੇ ਗੁਨਾਹ, ਪੰਥ ਹਿੱਤਾਂ ਦਾ ਨੁਕਸਾਨ ਤੇ ਪਾਰਟੀ ਦਾ ਪਤਲੇ ਹੋ ਜਾਣਾ, ਵੱਡੇ ਗੁਨਾਹ ਕੀਤੇ, ਇਸ ਕਰਕੇ ਇਹਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ।
ਹੂੰ
ਇਹ ਤੋਂ ਵੱਡੀ ਗੱਲ ਕੀ ਕਹਿ ਸਕਦੇ ਸੀ ਸਿੰਘ ਸਾਹਿਬ?
ਬੀਬੀ ਜੀ, ਤੁਹਾਡੀ ਜਿਹੜਾ ਮੁੱਦਾ ਸੀ ਉਹ ਲਾਂਭੇ ਕਰਨ ਦਾ ਸੀ ਪ੍ਰਧਾਨਗੀ ਤੋਂ, ਬੇਸ਼ੱਕ ਕਾਰਜਕਾਰੀ ਪ੍ਰਧਾਨ ਭੂੰਦੜ ਨੂੰ ਲਾ ਦਿੱਤਾ ਗਿਆ।
ਸਾਡਾ ਮੁੱਦਾ ਨਹੀਂ, ਨਹੀਂ ਦੀ ਗੱਲ ਨਹੀਂ ਸਮਝਦੇ। ਕਾਰਜਕਾਰੀ ਪ੍ਰਧਾਨ ਹੈ ਹੀ ਦਾ ਮਤਲਬ ਹੀ ਨਹੀਂ।
ਠੀਕ ਹੈ,
ਪ੍ਰਧਾਨ ਅਸਤੀਫਾ ਦੇਵੇ, ਵਰਕਿੰਗ ਕਮੇਟੀ ਬੈਠੀ ਹੈ, ਅਸਤੀਫਾ ਮਨਜ਼ੂਰ ਕਰੇ, ਅਗਲਾ ਪ੍ਰਧਾਨ ਐਕਟਿੰਗ ਲਾਉਣਾ ਜਾਂ ਪ੍ਰਧਾਨ ਦੀ ਚੋਣ ਕਰਨੀ ਉਹ ਕਰ ਲੈ।
ਹੂੰ
ਪ੍ਰਧਾਨ ਦੀ ਕੁਰਸੀ ਕਿਉਂ ਨਹੀਂ ਛੱਡਦੇ? ਇਸ ਗੱਲ ਦੀ ਨਹੀਂ ਸਮਝ ਆਉਂਦੀ। ਅੱਜ ਅਕਾਲ ਤਖਤ ਨੂੰ ਮੰਨ ਲੈਂਦੇ।
ਠੀਕ ਹੈ,
ਦੇਖੋ, ਮੈਂ ਸਿਧਾਂਤਿਕ ਗੱਲ ਕਰਦੀ, ਮੈਂ ਕੋਈ ਮੈਨੂੰ ਕੋਈ ਉਹਦੀ ਪ੍ਰਧਾਨਗੀ ਦਾ ਮੇਰਾ ਕੋਈ ਮਤਲਬ ਨਹੀਂ, ਨਾ ਮੈਂ ਉਹਦੇ ਕੋਲ ਲੈਣੀ ਹੈ, ਨਾ ਕੋਈ ਮੈਂ ਕੋਈ ਕੱਢ ਕੇ ਮੈਨੂੰ ਕੋਈ ਕੁਝ ਮਿਲਣਾ ਹੈ।
ਹੂੰ
ਤੁਸੀਂ ਮੈਨੂੰ ਸਿਧਾਂਤਿਕ ਗੱਲ ਪੁੱਛਦੇ, ਮੈਂ ਸਿਧਾਂਤਿਕ ਜਵਾਬ ਦਿਆਂਗੀ।
ਤੁਹਾਡਾ ਫਿਰ ਅਗਲਾ ਐਕਸ਼ਨ ਕੀ ਹੋਏਗਾ ਜੀ ਹੁਣ?
ਸਾਡਾ ਤੇ ਜੀ ਦੇਖੋ, ਅਸੀਂ ਚਾਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀ ਸਾਰੀ ਪੰਥਕ ਏਕਤਾ ਹੋਵੇ। ਅਸੀਂ ਤੇ ਬੇਨਤੀ ਵੀ ਕਰਾਂਗੇ ਸਿੰਘ ਸਾਹਿਬਾਨਾਂ ਨੂੰ ਕਿ ਆਵਾਜ਼ ਦੇਣ ਕਿ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਨਵੀਂ ਭਰਤੀ ਕਰਨ, ਪ੍ਰਧਾਨ ਚੁਣਿਆ ਜਾਵੇ ਤੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਤਕੜਾ ਹੋ ਸਕੇ।
ਭੂੰਦੜ ਸਾਹਿਬ ਤਾਂ ਕਹਿੰਦੇ ਸੀ ਆਜੋ ਇਕੱਠੇ ਹੋ ਕੇ ਬੈਠਦੇ ਆਂ ਗੱਲਬਾਤ।
ਭੂੰਦੜ ਸਾਹਿਬ ਕੌਣ ਹੈ ਜੀ? ਅਸੀਂ ਤੇ ਮੰਨਦੇ ਨਹੀਂ ਉਹਨੂੰ, ਅਸੀਂ ਤੇ ਮੰਨਦੇ ਨਹੀਂ। ਉਹ ਤੇ ਆਪ ਵੀ ਦੋਸ਼ੀ ਹੈ ਜੀ। ਕਿੱਦਾਂ ਦੋਸ਼ੀ ਹੈ? ਉਹ ਬੰਦੇ ਨੇ ਆਪ ਮੈਨੂੰ ਜਿਹੜਾ ਸਬੂਤ ਹੈ, ਜਿਸ ਬੰਦੇ ਨੇ ਮਿੱਠੂ ਸੇ ਕਾਹਨੇ ਕੇ ਨੇ ਕਿਹਾ ਕਿ ਮੈਨੂੰ ਨਾਲ ਲੈ ਕੇ ਗਏ ਤੇ ਭੂੰਦੜ ਸਾਹਿਬ ਨੇ ਇੱਕ ਕਾਹਨੇਵਾਲ ਪਿੰਡ ਹੈ, ਇਹਦਾ ਫਾਰਮ ਹਾਊਸ ਹੈ, ਉੱਥੇ ਬਾਦਲ ਸਾਹਿਬ ਦੀ ਉਹਦੇ ਸਿਆਸੀ ਬੰਦਿਆਂ ਨਾਲ ਮੀਟਿੰਗ ਕਰਾਈਆਂ। ਇਹ ਤੇ ਮੀਟਿੰਗ ਕਰਾਉਂਦੇ ਰਹੇ ਨੇ।
ਠੀਕ ਹੈ
ਇਹ ਉਹਦੇ ਉਹਦਾ ਤੇ ਘਰ ਦਾ ਮੈਂਬਰ ਹੈ, ਜੋ ਚਾਹਣਗੇ ਕਰਾ ਲੈਣਗੇ। ਉਹ ਤਾਂ ਹੀ ਕਹਿੰਦੇ ਵੀ ਜਦੋਂ ਚਾਹਾਂਗਾ ਮੈਂ ਬਣ ਜਾਵਾਂਗਾ, ਜਦੋਂ ਚਾਹਾਂਗਾ ਮੈਂ ਹਟ ਜਾਵਾਂਗਾ।
ਬੀਬੀ ਜੀ, ਤੁਹਾਨੂੰ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉੱਥੇ ਪੇਸ਼ ਹੋਣ ਲਈ ਕਿਹਾ ਗਿਆ।
ਜ਼ਰੂਰ ਜਾਣਾ ਜੀ ਮੈਂ ਮੈਂ ਤੇ ਦੇਖੋ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਨ ਮੰਗੇ, ਮੈਨੂੰ ਸਾਰੀ ਜ਼ਿੰਦਗੀ ਵਾਸਤੇ ਕੋਈ ਸਜ਼ਾ ਲਾ ਦੇ, ਮੈਂ ਤਾਂ ਵੀ ਚੱਲਣ ਨੂੰ ਤਿਆਰ ਹੈ। ਮੈਂ ਆਪਣੀ ਹੋਂਦ ਨਹੀਂ ਚਾਹੁੰਦੀ, ਮੈਂ ਤਖਤ ਦੀ ਹੋਂਦ ਚਾਹੁੰਦੀ। ਮੇਰਾ ਪੰਥ ਤਕੜਾ ਰਹੇ, ਪੰਥ ਵਸੈ ਮੈਂ ਮਰਾਂ, ਮੈਨੂੰ ਕੋਈ ਚਿੰਤਾ ਨਹੀਂ। ਪੰਦਰਾਂ ਦਿਨ ਮੈਂ ਰਹੀ ਹਾਂ ਮੰਤਰੀ, ਮੇਰਾ ਇਹਨਾਂ ਘਟਨਾਵਾਂ ਨਾਲ ਕੋਈ ਸਰੋਕਾਰ ਨਹੀਂ, ਕੋਈ ਸਬੰਧ ਨਹੀਂ, ਕੋਈ ਕਿਸੇ ਕਿਸਮ ਦੀ ਮੀਟਿੰਗ ਨਹੀਂ, ਨਾ ਕੋਈ ਸਲਾਹ, ਨਾ ਕੋਈ ਕਿਸੇ ਫੈਸਲੇ 'ਚ। ਫਿਰ ਵੀ ਮੈਂ ਜਾ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਵਾਂਗੀ।
ਠੀਕ ਹੈ, ਬਹੁਤ ਬਹੁਤ। ਸੋ BibiJagir Kaur ਦਾ ਕਹਿਣਾ ਹੈ ਕਿ ਖੁਦ ਉਹ ਨਿੱਜੀ ਤੌਰ ਤੇ ਪੇਸ਼ ਹੋ ਕੇ ਜਿਹੜਾ ਸਪਸ਼ਟੀਕਰਨ ਦੇ ਕੇ ਆਉਣਗੇ ਤੇ ਨਾਲ ਦੀ ਨਾਲ ਜਦੋਂ ਚੰਡੀਗੜ੍ਹ ਇਸ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਅਕਾਲੀ ਦਲ ਸੁਧਾਰ ਦੀ ਲਹਿਰ ਦੀ ਮੀਟਿੰਗ ਦਾ ਏਜੰਡੇ ਤੇ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਅੱਗੇ ਜਿਹੜਾ ਕਿ ਹੁਣ ਵਧਾਇਆ ਜਾਵੇਗਾ। ਹਾਲਾਂਕਿ ਹਜੇ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਅਵਗਿਆ ਕਰਦੇ ਹੋਏ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਜੋ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਕੋਈ ਵੀ ਅਜਿਹਾ ਹੱਕ ਨਹੀਂ ਕਿ ਉਹ ਕਿਸੇ ਤਰ੍ਹਾਂ ਦੀ ਮੀਟਿੰਗ ਕਰ ਸਕਣ ਜਾਂ ਕਿਸੇ ਤਰੀਕੇ ਨਾਲ ਪ੍ਰਧਾਨਗੀ ਦੇ ਵਿੱਚ ਕਾਬਜ ਰਹਿ ਸਕਣ। ਦੇਖਣਾ ਇਹ ਹੈ ਪੂਰੀ ਜਿਹੜੀ ਮੂਵਮੈਂਟ ਖੜੀ ਕੀਤੀ ਜਾ ਰਹੀ ਹੈ, ਇਸ ਮੂਵਮੈਂਟ ਦਾ ਨਤੀਜਾ ਕਿਸ ਰੂਪ ਚ ਨਿਕਲ ਕੇ ਸਾਹਮਣੇ ਆਉਂਦਾ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।